ਹੱਥ ਜੋੜਦੇ ਹੋਏ ਨਜ਼ਰ ਆ ਰਹੇ ਨੇ ਮਾਤਾ ਉਹਨਾਂ ਦੇ। ਤਸਵੀਰਾਂ 'ਚ ਬਹੁਤ ਗਮਗੀਨ ਮਾਹੌਲ ਹੈ। ਹੰਝੂ ਜਿਹੜੇ ਨੇ ਉਹ ਰੁਕਦੇ ਨਜ਼ਰ ਨਹੀਂ ਆ ਰਹੇ ਨੇ। ਅਸਥੀਆਂ ਹੱਥਾਂ ਦੇ ਵਿੱਚ ਨੇ, ਧਰਮ ਪਤਨੀ ਮੌਜੂਦ ਨੇ ਉਹਨਾਂ ਦੇ, ਉਹਨਾਂ ਦਾ ਬੇਟਾ ਮੌਜੂਦ ਹੈ। ਇਹ ਬਹੁਤ ਭਾਵੁਕ ਪਲ ਨੇ, ਇਹ ਬਹੁਤ ਗਮਗੀਨ ਇਹ ਮਾਹੌਲ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿ ਕਿੰਨਾ ਇਹ ਗਮਗੀਨ ਮਾਹੌਲ ਹੈ। ਤਾਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਰਿਵਾਰ ਅੰਤਿਮ ਰਸਮਾਂ ਜਿਹੜੀਆਂ ਅਦਾ ਕਰਦਾ ਹੋਇਆ ਨਜ਼ਰ। ਹਾਂ, ਤਾਂ ਬਿਲਕੁਲ ਦੇਖ ਸਕਦੇ ਹੋ ਤੁਸੀਂ ਮਾਤਾ ਦੇ ਹੰਝੂ ਜਿਹੜੇ ਨੇ ਉਹ ਰੁਕ ਰੁਕਦੇ ਹੋਏ, ਮਾਤਾ ਦੇ ਹੰਝੂ ਜਿਹੜੇ ਨੇ ਉਹ ਰੁਕਦੇ ਹੋਏ ਨਜ਼ਰ ਨਹੀਂ ਆ ਰਹੇ ਨੇ। ਇਹ ਬਹੁਤ ਭਾਵੁਕ ਤਸਵੀਰਾਂ ਨੇ। ਆਪਾਂ ਗੁਰਦੁਆਰਾ ਸ਼੍ਰੀ ਅ, ਪਾਤਾਲਪੁਰੀ ਸਾਹਿਬ ਦੀਆਂ ਇਹ ਤਸਵੀਰਾਂ ਨੇ। ਸ਼੍ਰੀ ਕੀਰਤਪੁਰ ਸਾਹਿਬ ਤੋਂ ਇਹ ਤੁਹਾਨੂੰ ਅਪਡੇਟ ਅਸੀਂ ਦੇ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿੰਨਾ ਗਮਗੀਨ ਇਹ ਮਾਹੌਲ ਹੈ। ਬਹੁਤ ਭਾਵੁਕ ਪਲ ਨੇ। ਅ, ਰਾਜਵੀਰ ਜਵੰਦਾ ਦਾ ਬੇਟਾ ਜਿਹੜਾ ਹੈ, ਉਹ ਪਹੁੰਚਿਆ ਹੋਇਆ ਹੈ। ਤਾਂ ਬਹੁਤ ਭਾਵੁਕ ਤਸਵੀਰਾਂ ਨੇ ਇਹ ਆਪਣੇ ਆਪ ਦੇ ਵਿੱਚ। ਤਾਂ ਡੇਲੀ ਪੋਸਟ ਪੰਜਾਬੀ ਤੇ ਤੁਹਾਨੂੰ ਲਾਈਵ ਅਪਡੇਟ ਦੇ ਰਹੇ ਹਾਂ। ਤਾਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤਮਾਮ ਰਸਮਾਂ ਜਿਹੜੀਆਂ ਨੇ ਉਹ ਇਸ ਵੇਲੇ ਅਦਾ ਕੀਤੀਆਂ ਜਾ ਰਹੀਆਂ ਨੇ। ਅੰਤਿਮ ਰੌ ਰਸਮਾਂ ਹੁੰਦੀਆਂ ਨੇ। ਤਾਂ ਸ਼੍ਰੀ ਕੀਰਤਪੁਰ ਸਾਹਿਬ ਰਾਜਵੀਰ ਜਵੰਦਾ ਦੇ ਫੁੱਲ ਜਿਹੜੇ ਨੇ ਉਹ ਜਲ ਪ੍ਰਵਾਹ ਕੀਤੇ ਜਾਣਗੇ। ਅ, ਸਾਬਕਾ ਸਾਂਸਦ ਪ੍ਰੇਮ ਸਿੰਘ ਚੰਦੂਮਾਜਰਾ ਖਾਸ ਤੌਰ ਤੇ ਪਹੁੰਚੇ ਹੋਏ ਨੇ, ਅਮਰਜੀਤ ਚਾਵਲਾ ਮੌਜੂਦ ਨੇ, ਪਰਿਵਾਰ ਮੌਜੂਦ ਆ। ਤਾਂ ਤੁਸੀਂ ਦੇਖੋ ਇਹ ਕਿੱਡਾ ਦੁੱਖਾਂ ਦਾ ਪਹਾੜ ਆ। ਇਹ ਬਾਰਾਂ ਦਿਨ ਫੋਰਟਿਸ ਹਸਪੀਟਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਨ ਤੋਂ ਬਾਅਦ ਆਖਰ ਰਾਜਵੀਰ ਜਵੰਦਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਪਰ ਹੁਣ ਪਰਿਵਾਰ ਜਿਹੜਾ ਉਹ ਅੰਤਿਮ ਰਸਮਾਂ ਅਦਾ ਕਰਦਾ ਹੋਇਆ ਨਜ਼ਰ ਆ ਰਿਹਾ। ਮ, ਮਾਂ ਤੇ ਆਖਰ ਗੁਜ਼ਰ ਕੀ ਰਹੀ ਹੋਊਗੀ, ਸ਼ਬਦਾਂ ਦੇ ਵਿੱਚ ਇਸ ਚੀਜ਼ ਨੂੰ ਬਿਆਨ ਕਰਨਾ ਬੇਹੱਦ ਮੁਸ਼ਕਲ ਹੋ ਸਕਦਾ। ਬਹੁਤ ਬਹੁਤ ਮੁਸ਼ਕਲ ਹੋ ਜਾਂਦਾ ਹੈ ਇਸ ਤਰ੍ਹਾਂ ਦੇ ਸਮੇਂ ਦੇ ਵਿੱਚ। ਬਹੁਤ ਭਾਵੁਕ ਤਸਵੀਰਾਂ ਨੇ। ਬੇਟਾ ਉਹਨਾਂ ਦਾ ਛੋਟਾ ਬੇਟਾ ਹੈ। ਬਹੁਤ ਮੁਸ਼ਕਲ ਹੋ ਜਾਂਦਾ ਹੈ। ਬਹੁਤ ਭਾਵੁਕ ਤਸਵੀਰਾਂ ਨੇ। ਮਾਤਾ ਦੇ ਹੰਝੂ ਜਿਹੜੇ ਨੇ ਉਹ ਰਾਜਵੀਰ ਜਵੰਦਾ ਦੇ ਰੁਕਦੇ ਹੋਏ ਨਜ਼ਰ ਨਹੀਂ ਆ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਅ, ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤਮਾਮ ਅ, ਜਿਹੜੇ ਨੇ ਅੰਤਿਮ ਰਸਮਾਂ ਨੇ ਉਹਨਾਂ ਨੂੰ ਅਦਾ ਕੀਤਾ ਜਾ ਰਿਹਾ। ਤਾਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ। ਰੋਸ਼ਨ, ਪਿੱਛੇ ਆ ਜਾਓ।